ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਆਪਾਂ ਲੈਣ ਜਾ ਰਹੇ ਹਾਂ ਬ੍ਰੈਡ ਲੰਗਰ ਵਾਸਤੇ, ਠੀਕ ਹੈ ਜੀ। ਤੁਸੀਂ ਜੁੜੇ ਰਹੋ ਗੁਰਸਿੱਧੂ ਪੀਬੀ ਤੇਈ ਚੈਨਲ ਦੇ ਨਾਲ। Thank you ਜੀ।
ਅੰਤ ਪਰ ਆਪਣੇ ਪੁਲਿਸ ਵਾਲਿਆਂ ਨੇ ਪੱਕੇ ਨਾਕੇ ਲਾਤੇ, ਕਿਉਂਕਿ ਅੱਜ ਪਹਿਲਾ ਦੀਵਾਨ ਹੈ। ਪਹਿਲਾ ਦੀਵਾਨ ਹੋਣ ਕਰਕੇ ਹੁਣ ਇਹਨਾਂ ਨੇ ਪੱਕੇ ਨਾਕੇ ਲਾਤੇ। ਹੁਣ ਸੁਖਵਿੰਦਰ ਆ ਰਿਹਾ, ਦੇਖਦੇ ਆ ਕੋਈ ਰਸਤਾ ਕੱਢਾਂਗੇ। ਬੈਂਕ ਹੈ ਜਿਹੜਾ ਉਹ ਬਿਲਕੁਲ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਹੈ। ਉੱਥੇ ਅਸੀਂ ਤਾਂ ਜਾ ਸਕਦੇ ਹਾਂ ਜੇ ਉੱਥੇ ਗੱਡੀ ਜਾਊਗੀ। ਹੁਣ ਗੱਡੀ ਉੱਥੇ ਪਹੁੰਚਣੀ ਨਹੀਂ। ਹੁਣ ਦੇਖਦੇ ਹਾਂ ਵੀ ਜਾਂ ਤਾਂ ਕੋਈ ਸਕੂਟਰੀ ਦਾ ਹੱਲ ਕਰਾਂਗੇ ਜਾਂ ਕੋਈ ਫਿਰ ਦੇਖਦੇ ਹਾਂ ਕੋਈ ਰਸਤਾ ਦੇਖਾਂਗੇ ਜਿਹੜਾ ਰਸਤਾ ਸਾਨੂੰ ਉੱਥੇ ਤੱਕ ਪਹੁੰਚਾ ਦੇਵੇ ਵੀ ਲੈਣਾ ਤੇ ਲੰਗਰ ਦਾ ਸਮਾਨ ਲੈ ਕੇ ਫਿਰ ਉਸ ਤੋਂ ਬਾਅਦ ਆਪਣਾ ਬਲੌਗ ਐਵੇਂ ਜਾਰੀ ਰਹੂ।
ਹਰ ਅੱਧਾ ਕਿਲੋਮੀਟਰ ਤੇ ਲੰਗਰ ਲੱਗਿਆ ਵਾ, ਆਉਣ ਦੇ ਆਉਣ ਦੇ, ਹਰ ਅੱਧਾ ਕਿਲੋਮੀਟਰ ਤੇ ਲੰਗਰ ਲੱਗਿਆ ਵਾ ਕਿ ਨਹੀਂ ਬਾਈ? ਦੇਖੋ ਆ ਦੇਖ, ਹਰ ਅੱਧਾ ਕਿਲੋਮੀਟਰ ਤੇ ਲੰਗਰ। ਇਹ ਦਿੱਲੀ ਵਾਲਾ ਰੋਡ ਆ ਜੀ, ਦੇਖ ਲਓ ਦਿੱਲੀ ਵਾਲੇ ਰੋਡ ਤੇ ਵੀ ਬਾਬਿਆਂ ਦੀ ਐ ਜੀ ਕਿਰਪਾ, ਬਾਬਿਆਂ ਦੀ ਕਿਰਪਾ ਨਾਲ ਦਿੱਲੀ ਵਾਲੇ ਰੋਡ ਤੇ ਵੀ।
ਹਾਂਜੀ ਗਾਇਜ਼, ਆਪਾਂ ਹੁਣ ਜਾ ਰਹੇ ਹਾਂ ਆਪਣੇ ਲੰਗਰ 'ਚ ਤੇ ਸਮਾਨ ਆਪਾਂ ਪਹੁੰਚਾਤਾ ਲੰਗਰ ਦਾ। ਬ੍ਰੈਡ ਪਹੁੰਚਾਤੇ ਆਪਾਂ ਨੇ, ਆਪਣੀ ਡਿਊਟੀ ਲੱਗੀ ਸੀਗੀ ਬ੍ਰੈਡਾਂ ਦੀ ਤੇ ਇੱਕ ਸੂਜੀ ਦੀ, ਤੇ ਉਹ ਆਪਾਂ ਨੇ ਪਹੁੰਚਾਤੀ ਜੀ ਲੰਗਰ 'ਚ। ਮੈਂ ਗੱਡੀ ਆਪਣੇ ਘਰ ਖੜਾ ਕੇ ਹੁਣ ਲੰਗਰ 'ਚ ਜਾ ਰਹੇ ਹਾਂ ਆਪਾਂ ਤੇ ਜਾ ਕੇ ਦੇਖਦੇ ਹਾਂ ਹੁਣ ਲੰਗਰ ਦਾ ਕੀ ਮਾਹੌਲ ਹੈ। ਤੇ ਤੁਸੀਂ ਜੁੜੇ ਰਹੋ ਗੁਰਸਿੱਧੂ ਪੀਬੀ ਤੇਈ ਚੈਨਲ ਦੇ ਨਾਲ ਤੇ ਜਾ ਕੇ ਕਰਦੇ ਹਾਂ ਆਪਾਂ ਸੇਵਾ ਲੰਗਰ ਦੀ। Thank you ਜੀ। ਲਓ ਜੀ, ਲੰਗਰ ਦੀ ਸੇਵਾ ਚੱਲ ਰਹੀ ਹੈ। ਉਹ ਦੇਖੋ ਸਾਹਮਣੇ ਸਬਜ਼ੀਆਂ ਕੱਟ ਰਹੇ ਨੇ ਸਾਹਮਣੇ। ਤੇ ਸੇਵਾ ਚੱਲ ਰਹੀ ਹੈ ਜੀ ਲੰਗਰ ਦੀ। ਦੇਖੋ ਬੱਚੇ ਕਿੰਨੇ ਸ਼ੌਂਕ ਨਾਲ ਸੇਵਾ ਕਰ ਰਹੇ ਨੇ। ਭਾਰਤ ਜੋਤ ਵੀ ਲੱਗਿਆ ਵਾ ਪੂਰੇ ਜੋਸ਼ ਨਾਲ।
ਆ ਵੇਖੋ ਮਸਤ ਇਕੱਲਾ ਹੀ ਫਿਰਦਾ ਹੱਸਦਾ, ਦੇਖੋ ਕਾਕਾ। ਕਾਕੇ ਕੀ ਹੋ ਗਿਆ, ਕੀ ਲੱਭ ਗਿਆ? ਉਹ ਕਾਕੇ ਪ੍ਰਸਾਦਾ ਛਕ ਲਿਆ, ਪ੍ਰਸਾਦਾ ਛਕ ਲਿਆ। ਦੇਖ ਆਪਣੇ ਪਿੰਡ ਦੇ ਦਿਖਾਵਾਂ ਤੈਨੂੰ। ਹੋਰ ਠੀਕ ਠਾਕ? ਪ੍ਰਸਾਦਾ ਛਕ ਲਿਆ। ਬੰਦਾ ਵਿਚਾਰਾ ਭਗਤ ਹੈ, ਸਾਊ ਹੈ। ਆ ਦੇਖੋ ਇੱਧਰ ਵੀ ਸੇਵਾ ਚੱਲ ਰਹੀ ਹੈ ਗਾਜਰਾਂ ਦੀ। ਕਾਲਾ ਸਿੰਘ ਕੀ ਹਾਲ ਹੈ ਕਾਲੇ? ਹੋਰ ਠੀਕ ਠਾਕ?
ਹਾਂ, ਤੂੰ ਸੁਣਾ ਕਿਵੇਂ ਆ?
ਮੈਂ ਵਧੀਆ, ਤੂੰ ਸੁਣਾ? ਚੱਲ ਰਹੀ ਹੈ ਸੇਵਾ? ਸਤਿ ਸ਼੍ਰੀ ਅਕਾਲ ਜੀ। ਉਹ ਸਰ ਨਹੀਂ, ਤੂੰ ਕਿਵੇਂ ਬੈਠਾ ਧੁੱਪ ਜੀ ਚ? ਜਦ ਮੈਂ ਉਰੇ ਗੱਡੀ ਲੈ ਕੇ ਆਇਆ ਤਾਂ ਤੂੰ ਤਾਂ ਦਿਖਿਆ ਨਹੀਂ ਮੈਨੂੰ, ਮੈਂ ਤੈਨੂੰ ਲੱਭਿਆ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਉਹ ਬਾਪੂ ਦੇ ਨਾਲ ਢਿੱਲਾ ਕੁਛ।
ਹਾਂਜੀ, ਆਦਰ ਵਾਲਾ ਕੋਈ ਹੈ? ਦੇਖੋ ਆ ਕੇ ਬੰਦਾ ਆਪਾਂ ਨੂੰ ਮਿਲ ਗਿਆ ਨਾ ਲੰਗਰ ਚ। ਆ ਜਾ ਆਪਣੇ ਬੰਦਿਆਂ ਨੂੰ।
ਉਹ ਬੈਠੇ ਨੇ ਆਪਣੇ ਸਰਨ ਸਿੰਘ ਜੀ ਹੋਣੀ। ਕੀ ਹਾਲ ਆ ਸਰਨੀ? ਜਦ ਮੈਂ ਗੱਡੀ ਲੈ ਕੇ ਆਇਆ ਤਾਂ ਤੂੰ ਮੈਨੂੰ ਮਿਲਿਆ ਤਾਂ ਹੈ ਨਹੀਂ ਉਰੇ।
ਮੈਂ ਇਹਨੂੰ ਦੇਖਿਆ ਨਹੀਂ।
ਭੋਲੇ ਨੂੰ ਚਾਹ ਪਿਲਾ ਕੇ ਗਿਆ ਮੈਂ ਉਰੇ। ਮੈਂ ਉਹਨੂੰ ਕਿਹਾ ਮੈਂ ਸਰਨੀ ਕਹਿੰਦਾ ਇੱਥੇ ਹੀ ਫਿਰਦਾ ਤਾ।
ਹੂੰ ਹੂੰ।
ਇੱਥੇ ਗੱਡੀ ਮੈਂ ਅੰਦਰ ਤਾਂ ਵਾੜੀ ਤੀ, ਹੁਣ ਜਦ ਮੈਂ ਛੱਡਣ ਆਇਆ ਬ੍ਰੈਡ।
ਅੱਛਾ, ਚੱਲ ਹੁਣ ਦੇਖ ਲਾ।
ਹਾਂ, ਹੁਣ ਗੱਡੀ ਚੱਕ ਕੇ ਲਿਆਉਂਗਾ ਹੁਣ ਹੁਣ ਗੱਡੀ ਚੱਕ ਕੇ ਲਿਆਉਂਗਾ।
ਹਾਂ।
ਇਹ ਸਾਡਾ ਲੰਗਰ ਹਾਲ ਹਰ ਸਾਲ ਦੀ ਤਰ੍ਹਾਂ ਅਸੀਂ ਨਾ ਨਹਿਰ, ਪਹਿਲਾਂ ਸਾਡਾ ਲੰਗਰ ਲੱਗਦਾ ਹੁੰਦਾ ਸੀਗਾ ਨਹਿਰ ਤੇ, ਹੁਣ ਐ ਹੁਣ ਤਿੰਨ ਕੁ ਸਾਲ ਤੋਂ ਹੁਣ ਨਹਿਰ ਤੋਂ ਥੋੜ੍ਹਾ ਜਿਹਾ ਕੁ ਥੱਲੇ ਉਤਰ ਕੇ ਲਾਉਂਦੇ ਹਾਂ। ਸਾਹਮਣੇ ਤੁਹਾਨੂੰ ਦਿਖਾਉਂਦਾ, ਉਹ ਸਾਹਮਣੇ ਨਹਿਰ ਆ ਗਈ। ਇਹ ਆਹ ਦੇਖੋ, ਪਹਿਲਾਂ ਅਸੀਂ ਇਹ ਨਹਿਰ ਦੇ ਉੱਪਰ ਐਨ ਪੁਲ ਦੇ ਉੱਪਰ ਸਾਡਾ ਲੰਗਰ ਲੱਗਦਾ ਹੁੰਦਾ ਸੀਗਾ, ਜਾਣੀ ਕਿ ਤਿਆਰ ਇੱਥੇ ਹੁੰਦਾ ਹੁੰਦਾ ਸੀਗਾ, ਲੰਗਰ ਲਾਉਂਦੇ ਹੁੰਦੇ ਸੀ ਅਸੀਂ ਉੱਥੇ। ਹੁਣ ਥੋੜ੍ਹੇ ਜਿਹੇ ਸਾਲਾਂ ਤੋਂ ਆਹ ਦੇਖ ਆ ਗਿਆ ਆਪਣਾ ਬੰਦਾ, ਦੇਖੋ ਆਹ ਦੇਖਿਆ ਸੇਵਾ ਕਰਦਾ ਬੰਦਾ, ਸਾਢੇ ਨੌ ਦੀ ਜਾਣੀ ਕਿ ਇਹੀ ਸੇਵਾ ਕਰਕੇ ਆਉਂਦਾ।
ਸੇਵਾ ਕਰਦਾ ਗਾ ਲੰਗਰ ਚ ਮੈਂ ਪੂਰੀ। ਹਾਂ, ਇਹੀ ਸੇਵਾ ਕਰਦਾ ਹੈ।
ਹੋਰ ਫਿਰ ਚੱਲ ਬਈ ਤਾਇਆ, ਹੁਣ ਤੂੰ ਚੱਲਿਆ ਤਾਇਆ।
ਠੀਕ ਹੈ।
ਲਓ ਜੀ, ਹੁਣ ਕਿਉਂਕਿ ਲੰਗਰ ਦੀ ਲੰਗਰ ਦਾ ਅੱਜ ਪਹਿਲਾ ਦਿਨ ਹੈ, ਸਾਡਾ ਲੰਗਰ ਚਾਰ ਦਿਨ ਚੱਲਦਾ। ਕੀ ਹਾਲ ਹੈ? ਨੌਜਵਾਨ ਮੁੰਡੇ ਵੀ ਆ ਗਏ ਬਾਈ, ਲੈ ਤੇਰੀ ਵੀਡੀਓ ਬਣਾਵਾਂ। ਹੋਰ ਭਾਈ, ਤਾਂ ਭਾਰੀ ਹੋ ਗਿਆ ਹੈ, ਭਾਰੀ ਹੋ ਗਿਆ। ਹੋਰ ਸੁਣਾ, ਆਹ ਮੁੰਡਾ ਕੌਣ ਹੈ ਯਾਰ?
ਠੀਕ ਠਾਕ। ਹੋਰ ਇਹ ਮੁੰਡਾ ਆਪਣਾ ਯਾਰ ਦੋਸਤ ਆ ਇੱਥੋਂ ਖਰੋੜੇ ਤੋਂ।
ਅੱਛਾ, ਖਰੌੜੇ ਤੋਂ। ਤੇਰਾ ਪਿੰਡ? ਦੇਖ ਲਓ, ਕਹਿੰਦੇ ਹੁੰਦੇ ਨਾ ਸਿਆਣਿਆਂ ਨਾਲ ਰੌਣਕ ਹੈ, ਪਿੰਡ ਦੀ ਰੌਣਕ ਵਾਕਈ ਸਿਆਣਿਆਂ ਨਾਲ ਹੈ। ਚਾਹੇ ਉਰੇ ਹੁਣ ਬੈਠੇ ਆ ਸਿਆਣੇ, ਪਰ ਇਹਨਾਂ ਨਾਲੇ ਰੌਣਕ ਹੈ ਉਰੇ ਲੰਗਰ 'ਚ। ਦੇਖੋ ਤੁਸੀਂ, ਇਹ ਪਿੰਡ ਦੀ ਘਰ ਦੀ ਸ਼ਾਨ ਵੀ ਬਜ਼ੁਰਗ ਹੁੰਦੇ ਨੇ, ਪਿੰਡ ਦੀ ਸ਼ਾਨ ਵੀ ਬਜ਼ੁਰਗ ਹੁੰਦੇ ਨੇ, ਇਹ ਗੱਲ ਸੱਚ ਹੈ। ਲੈ ਭਾਈ, ਕੱਲ ਨੂੰ ਤੁਹਾਨੂੰ ਪਾਕਿਸਤਾਨ, ਅਮਰੀਕਾ, ਕੈਨੇਡਾ ਸਾਰੇ ਕਿਤੇ ਤੁਹਾਨੂੰ ਦੇਖਣਗੇ ਲੋਕ, ਤੇ ਸਭ ਕੋਲ ਚਲੀ ਜਾਣੀ ਹੈ।
ਵਿੱਚ ਬਾਹਲੇ ਵਿੱਚ ਜਿੱਥੇ ਮਰਜ਼ੀ ਦੇਖ। ਆਇਆ ਅੱਜ ਕੇ ਸੁਬਹ ਨਾਲੇ ਸਭ ਕੁਛ
ਲੰਗਰ ਦਿਖਾਈਏ ਵੀ ਸਾਡਾ ਪਿੰਡ ਵੀ ਤਾਂ ਲੰਗਰ ਲਾਉਂਦਾ।
ਨਹੀਂ, ਦੇਖੋ ਕਿਹਾ ਜਿਹਾ ਜ਼ਮਾਨਾ, ਯੁੱਗ ਜ਼ਮਾਨਾ ਆ ਗਿਆ ਹੈ।
ਸਾਇੰਸ ਕਿੰਨੀ ਤਰੱਕੀ ਕਰ ਗਈ, ਦੇਖ ਲਓ ਤੁਸੀਂ। ਇਹ ਚੀਜ਼ਾਂ ਦਾ ਤਾਂ ਪਤਾ ਵੀ ਨਹੀਂ ਹੁੰਦਾ। ਜਾਣੀ ਕਿ ਪਹਿਲਾਂ ਕਹਿੰਦੇ ਹੁੰਦੇ ਤੇ ਵੀ ਜਦ ਕਹਿੰਦੇ ਸਿਆਣੇ ਦੱਸਦੇ ਨੇ, ਕਹਿੰਦੇ ਅਸੀਂ ਗੱਲਾਂ ਕਰਦੇ ਹੁੰਦੇ ਤੇ ਵੀ ਇਹੋ ਜਿਹੀ ਚੀਜ਼ ਆਊਗੀ, ਉਹਦੇ 'ਚ ਫੋਟੋਆਂ ਬੋਲਿਆ ਕਰਨਗੀਆਂ, ਜਾਂ ਟੀਵੀ ਆਇਆ ਨਹੀਂ ਤਾਂ ਐਂ ਕਿਵੇਂ ਉਹ ਕਹਿੰਦੇ ਲੈ।
ਉਹ ਕਹਿੰਦੇ ਕਿਵੇਂ ਬੋਲ ਪੈਣਗੇ, ਅੱਗੇ ਲੜ ਪੈਂਦੇ ਤੇ ਅੱਗੇ ਰੇਡੀਓ 'ਚ ਕਹਿੰਦੇ ਕਿਵੇਂ ਆਜੂ ਫੋਟੋ, ਕਿਵੇਂ
ਹਾਂ
ਸੰਗਤਪੁਰੇ ਦਾ
ਆਜੂ ਫੋਟੋ।
ਹਾਂ
ਸੰਗਤਪੁਰੇ ਦਾ ਮਾਸਟਰ ਦਾ
ਹਾਂ,
ਹਾਂ,
ਆਪਣੇ ਸਿੱਧਮਾ ਆ ਗਿਆ, ਕਹਿੰਦਾ ਰੇਡੀਓ 'ਚ ਤੁਹਾਨੂੰ ਖਬਰ ਸੁਣਿਆ ਕਰੂ।
ਅੱਛਾ ਜੀ,
ਸਿੱਧਮਾ ਦੇ ਬੁੜੇ ਕਹਿੰਦੇ ਇਹਦੇ ਦਿਮਾਗ 'ਚ ਪਾਣੀ ਪੈ ਗਿਆ ਵੀ ਜ਼ਿਆਦੇ ਪੜ ਗਿਆ, ਇਹਨੂੰ ਕਾਹੇ ਦਾ ਨਹੀਂ ਪਤਾ।
ਕੋਈ ਤਾਰ ਨਹੀਂ ਬਾਹਰ ਨਹੀਂ, ਕਹਿੰਦੇ ਕਿਵੇਂ ਆਜੂ ਉਰੇ।
ਹਾਂ।
ਕਹਿੰਦੇ ਕੋਈ ਤਾਰ ਨਹੀਂ ਫਾਰ ਨਹੀਂ। ਉਹ ਦੋ
ਉਹ ਕਹਿੰਦੇ ਹਾਂ, ਕਹਿੰਦੇ ਪਿੱਛੇ ਨੂੰ ਦੇਖੀ ਜਾਇਆ ਕਰਨ ਵੀ ਇਹ ਬੰਦੇ ਸਾਲੇ ਜਾਂ ਵੜਦੇ ਕਿੱਥੇ ਨੂੰ ਨੇ।
ਉਹ ਦੋ ਕੁ ਮਹੀਨੇ ਗੱਲੋਂ ਜਦ ਰੇਡੀਓ 'ਚ ਖਬਰ ਆ ਗਈ, ਲਾਗੇ ਠੰਡੂ ਰਾਮ ਨੂੰ ਜਲੰਧਰ ਤੋਂ ਬੋਲਣਾ।
ਫੋਟੋ ਪਾਉਣੀ ਆ, ਤੁਹਾਡੀ ਫੋਟੋ ਬਣੀ ਆ।
ਪਹਿਲਾਂ ਕਹਿੰਦੇ ਵੀ ਰੇਡੀਓ 'ਚ ਬੋਲਦੇ ਨੇ, ਫੇਰ ਕਹਿੰਦੇ ਇਹ ਫੋਟੋਆਂ ਵੀ ਆਇਆ ਕਰਨਗੀਆਂ।
ਹਾਂ, ਫਿਰ ਦਿਖਾਇਆ, ਫਿਰ ਹੌਲੀ ਹੌਲੀ ਗਾਹਾਂ ਗਾਹਾਂ ਵਧੀ ਗਿਆ ਜ਼ਮਾਨਾ।
ਦੇਖੋ ਜੀ, ਅੱਜ ਕਿੱਥੇ ਚਲੀ ਗਈ ਗੱਲ।
ਹੁਣ ਤਾਂ ਬਹੁਤ
ਪਹਿਲਾਂ ਤਾਰ ਵਾਲੇ ਫੋਨ ਤੇ, ਫੇਰ ਤਾਰਾਂ ਵੀ ਚੱਕਤੀਆਂ।
ਅਮਰੀਕਾ ਦੁਨੀਆ ਦੀ ਖਬਰ ਲੈ ਰਿਹਾ।
ਦੁਨੀਆ ਦੁਨੀਆ ਦੀ ਖਬਰ ਅਮਰੀਕਾ ਕੋਲ ਹੈ।
हाँ, ये तो है वही।
ਤਾਂ ਹੀ ਉਹਨੂੰ ਖਬਰਾਂ ਉਰੇ ਦੀ ਉਰੇ।
ਹੁਣ ਤਾਂ ਸਭ ਨਾ ਨਾ, ਤਾਂ ਹੀ ਤਾਂ ਹਰੇਕ ਚੀਜ਼ ਹਰੇਕ ਚੀਜ਼ ਉੱਥੇ ਜਾਂਦੀ ਹੈ। ਹੁਣ ਤਾਂ ਅਮਰੀਕਾ ਦੀ ਵਾਲੀ ਖਬਰ ਜਾਂਦੀ ਹੈ। ਹੁਣ ਤਾਂ ਆਹ ਚੀਜ਼ ਉੱਥੇ ਗਈ, ਆਹ ਅਮਰੀਕਾ 'ਚ ਗਈ। ਫੇਰ
ਉਹ ਭਾਈ ਮੈਨੂੰ ਵੀ ਚਾਹ ਪਿਲਾ ਦਿਓ ਕੋਈ ਗਲਾਸ ਚ ਲਿਆਈ ਪੁੱਤ, ਪਾ ਕੇ ਮਾੜੀ ਗਲਾਸ ਚ ਚਾਹ।
ਤੇ ਚਾਹ ਪਿਲਾਓ ਓਏ।
ਤੁਹਾਡੀ ਕੱਲ੍ਹ ਨੂੰ ਦੇਖਿਓ, ਤੁਹਾਨੂੰ ਹਾਲ ਦੁਨੀਆ ਦੇਖੂ ਕੱਲ੍ਹ ਨੂੰ।
ਹਾਂ, ਆ ਦੇਖੀ ਨਰਮਦਾ ਸਮਾਰ ਕੇ ਖਿਚਾ ਦੇ ਉਹਦਾ ਬੰਦੇ ਵੀ ਆ ਬੁੜਾ ਦੇ ਕਿੰਨੀ ਵੀ ਬੁੜਾ ਦੇ ਕਿੰਨੀ ਸੇਵਾ ਕਰਦਾ ਹੈ।
ਉਹ ਸੇਵਾ ਤਾਂ ਕਰਦਾ, ਉਹ ਮੈਂ ਇੱਕ ਦਿਨ ਉਹਦੀ ਬਣਾਤੀ ਇੱਕ ਨੇ, ਜਿਵੇਂ ਅੰਕਲ ਖੜਾ ਚਰਨ ਭਾਈ ਮੈਨੂੰ ਮਿਲ ਗਿਆ ਇੱਥੇ।
ਉਹ ਚਰਨ ਦੀ ਚਰਨ ਦੀ ਉਹਦਾ ਕਰ ਗਿਆ ਖਬਰ
ਉਹ ਮੈਂ ਕਹਿੰਦਾ, ਮੈਂ ਉਹਨੂੰ ਕਿਹਾ, ਮੈਂ ਅੰਕਲ ਜੀ, ਉਹ ਵਿਚਾਰੇ ਨਾ ਸਾਈਕਲ ਨੂੰ ਐ ਜ਼ੋਰ ਲਾ ਕੇ ਚੜੇ ਪਰਲੇ ਪਾਸੇ ਤੋਂ ਨਹਿਰ, ਮੈਂ ਜੀ ਕਿਉਂ ਟੱਕਰਾਂ ਮਾਰਦੇ ਹੋ?
ਚੜਿਆ ਜਾਂਦਾ ਭਲਾ ਉਹ
ਮੈਂ ਜੀ ਸਕੂਟਰੀ ਸਕਾਟਰੀ ਲੈ ਲਓ। ਮੈਂ ਵੀਡੀਓ ਬਣ ਰਹੀ ਤੇ ਉਹਨੂੰ ਵੀ ਦਿਖਦੀ ਸੀ ਵੀ ਵੀਡੀਓ ਬਣ ਰਹੀ ਆ।
ਚਰਨ ਕਿਹੜਾ ਚਰਨ ਕਿਹੜਾ?
ਹਾਂ, ਮਾਜਰੀ ਵਾਲਾ ਰਾਹੀ ਦਿਆਂ ਦਾ।
ਉਹ ਮਾਜਰੀ ਵਾਲਾ ਜਿੱਥੇ।
ਉਹ ਮੈਂ ਕਿਹਾ ਜੀ ਕਿਉਂ ਟੱਕਰਾਂ ਮਾਰਦੇ ਹੋ, ਸਕੂਟਰੀ ਲੈ ਲਓ। ਕਹਿੰਦਾ ਯਾਰ ਸਕੂਟਰੀ ਨਹੀਂ, ਮੈਂ ਸਾਈਕਲ ਤਾਂ ਆਪਣੀ ਸਿਹਤ ਕਰਕੇ ਚਲਾਉਣਾ। ਮੈਂ ਕਿਹਾ ਜੀ ਉਹ ਤਾਂ ਚਲੋ ਵਧੀਆ ਗੱਲ ਹੈ। ਮੈਂ ਕਿਹਾ ਤੁਸੀਂ ਗੋਡੇ ਗੁੱਡੇ ਪਵਾ ਲਓ। ਕਹਿੰਦਾ ਯਾਰ।
ਦਿਨ ਵੀਡੀਓ ਪਾਤੀ, ਉਹਦੇ ਦੋਤੇ ਨੇ ਦੇਖ ਲਈ ਵੀਡੀਓ, ਉਹ ਉਹਦੇ ਨਾਲ ਲੜ ਪਿਆ, ਕਹਿੰਦਾ ਤੂੰ ਭਾਵੇਂ ਸਿੱਧਵਾਂ ਕਰ, ਕਹਿੰਦਾ ਆਹ ਕੁਛ ਕਰ, ਕਹਿੰਦਾ ਵੀਡੀਓ ਬਣਾਉਣ ਜਾਂਦਾ ਤੂੰ।
ਠੀਕ ਹੈ। ਠੀਕ ਆ ਤਾਂ ਤੂੰ ਫੋਟੋ ਪਵਾਈ ਜਾਣਾ, ਸਿੱਧੂ ਜਾਣਾ ਤੂੰ ਕਹਿੰਦਾ ਕਹਿੰਦਾ ਸਿੱਧੂ ਨਾ ਜਾ ਕਰ, ਕਹਿੰਦਾ ਬਿਲਕੁਲ ਨਹੀਂ ਆਉਣਾ ਸਿੱਧੂ ਮਾ।
ਉਹ ਭਾਈ ਆਸ ਘਰੇ ਆਇਆ ਸਾਡੇ, ਕਹਿੰਦਾ ਯਾਰ ਕਹੇ ਜਾ ਕੰਮ।
ਹੁਣ ਕਾਲੂ ਸਿੰਘ ਦੀ ਪਾ ਦੀ।
ਮੇਰੇ ਤਾਂ ਪਈ ਗਿਆ, ਪੈ ਗਈਆਂ, ਪੈ ਗਿਆ ਸਾਡੇ ਤਾਂ।
ਬਥੇਰੀ ਵਾਰ ਆ, ਬਥੇਰੀ ਵਾਰ
ਇਹ ਗੋਡਿਆਂ ਦੇ ਹਿੱਲਦੇ ਹੀ ਆਉਂਦਾ।
ਬਥੇਰੀ ਵਾਰ ਪਾਤੀ।
ਸਾਡੇ ਕਈ ਵਾਰੀ ਪੈ ਲਈ।
ਇਹਨਾਂ ਦਾ ਰਿਸ਼ਤੇਦਾਰ ਸਾਰੇ ਬਾਹਰ ਬੈਠੇ ਦੇਖਦੇ ਨੇ।
ਹਾਂ,
ਸੰਗਤ ਬਾਈ ਇੰਨੀ ਐਤਕੀ ਫਤਿਹਗੜ੍ਹ ਸਾਹਿਬ ਰਿਕਾਰਡ ਤੋੜ ਸੰਗਤ ਆਈ।
ਸੰਗਤ ਬਹੁਤ
ਆ ਟੋਟੇ ਤੋਂ ਗਾਹਾਂ ਜਾਣੇ ਗੰਡੇ ਦੀ ਭੈਣ ਆ ਟੋਟੇ ਦੇ।
ਅੱਛਾ, ਆਪਣੇ ਰੋਡ ਤੇ ਹੁਣ ਤੁਹਾਨੂੰ ਦਿਖਦੀ ਹੈ ਕੋਈ ਟਰੈਕਟਰ ਟਰਾਲੀ?
ਕੋਈ ਜਾਂਦਾ ਨਹੀਂ।
ਇਸ ਸਾਲ ਬਹੁਤ ਸੰਗਤ ਆਈ ਹੈ। ਪਿਛਲੀ ਵਾਰ ਚਾਲੀ ਲੱਖ ਬੰਦਾ ਤਾਂ ਐਮਐਲਏ ਦੱਸਦਾ ਤਾ ਆਪਣਾ ਲਖਵੀਰ ਰਾਏ, ਕਹਿੰਦਾ ਵੀ ਇਸ ਵਾਰ ਚਾਰ ਗੁਣਾ ਵੱਧ ਦੁਨੀਆ ਆ ਰਹੀ ਹੈ।
ਉਹ ਆਉਂਦਾ ਰਾਣਾ,
ਹੋ ਗਏ ਤੇ ਤੇਰੇ ਭਾਅ ਹੋਈਆਂ।
ਉਹੀ ਗਲੀ ਪਈ ਜਾਂਦੇ ਲੱਕੜੀ ਪਈ।
ਇਹਨੂੰ ਫੜੀਏ ਬੰਦੇ ਨੂੰ। ਇਹ ਆ ਗਏ ਸਾਡੇ ਇਲੈਕਟ੍ਰੀਸ਼ਨ ਸਾਹਿਬ ਸਿੱਧਵਾਂ ਦੇ। ਇਲੈਕਟ੍ਰੀਸ਼ਨ ਸਾਹਿਬ ਜੀ ਕੀ ਹਾਲ ਨੇ? ਕੀ ਫਾਇਦਾ ਯਾਰ ਜਿੱਥੇ ਮਿਲਦਾ ਭੈਣ ਜੋ ਲੰਬੇ ਜਿਹੇ ਲੈ ਕੇ ਬਹਿ ਜਾਂਦਾ। ਹਾਂ ਮਿਲੋ ਸਾਡੇ ਬੰਦੇ ਨੂੰ, ਭਾਈ ਆ ਆਪਣਾ।
ਨਹੀਂ ਕਾਨੂੰਨ ਮੈਂ ਬਹੁਤ ਬੰਦਾ ਇਹਨੂੰ ਕੀ ਮਿਲਣਾ, ਬੰਦਾ ਤਾਂ ਪਹਿਲੇ ਵਕਤ ਨੇ ਮਾਰਿਆ ਪਿਆ।
ਉਹ ਬੱਸ ਕਰਿਆ ਕਰ ਤੂੰ ਭੈਣ ਚੋ ਇੱਥੇ। ਉਹ ਚਾਹ ਪੀ ਲੈ, ਆਇਆ ਰੁਕ ਜਾ। ਸਭ ਤੋਂ ਵੱਧ ਸੇਵਾ ਜਿਹੜਾ ਬੰਦਾ ਸਾਡੇ ਪਿੰਡ 'ਚ ਕਰਦਾ ਉਹ ਭਾਈ ਬੰਦਾ ਇਹ ਹੈ ਇਨਸਾਨ, ਇਹ ਸੇਵਾ ਸਭ ਤੋਂ ਵੱਧ ਕਰਦਾ। ਬਾਕੀ ਇਹ ਸਾਡੇ ਇਲੈਕਟ੍ਰੀਸ਼ਨ ਸਾਡੇ ਪਿੰਡ ਦੇ ਜਾਣੀ ਕਿ ਚਾਹ ਚਾਹ ਸਿਰਫ ਚਾਹ ਤੇ ਵਿਚਾਰਾ ਜਾਣੀ ਕਿ ਸੇਵਾ ਕਰਦਾ ਇਹ ਚਾਹ ਤੇ, ਮਾੜੇ ਮੋਟੇ ਕੰਮ ਦੇ ਕਦੇ ਪੈਸੇ ਨਹੀਂ ਮੰਗਦਾ। ਹਾਂ ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਕਰਦੇ ਹਾਂ ਆਪਾਂ ਇੱਥੇ ਹੀ ਪੂਰਾ, ਤੇ ਕੱਲ ਬਣਾਵਾਂਗੇ ਸਿੰਘ ਸਭਾ ਤੇ ਜਾ ਕੇ ਬਲੌਗ। ਤੇ ਅੱਜ ਦਾ ਬਲੌਗ ਮੇਰਾ ਕਿੱਦਾਂ ਦਾ ਲੱਗਿਆ ਮੈਨੂੰ ਜਰੂਰ ਕਮੈਂਟ ਕਰਕੇ ਦੱਸਿਓ ਜੀ, ਤੇ ਲਾਈਕ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ, ਤੇ ਸਬਸਕ੍ਰਾਈਬ ਜਰੂਰ ਕਰਿਓ। ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।